ਬਰਨਾਲਾ ਪੁਲਿਸ ਨੇ ਚਾਲੀ ਕਰੋੜ ਰੁਪਏ ਅੰਤਰਰਾਸ਼ਟਰੀ ਕੀਮਤ ਦੇ ਮੁੱਲ ਦੀ ਅੱਠ ਕਿਲੋ ਦੋ ਸੌ ਨੱਬੇ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਹ ਜਾਣਕਾਰੀ ਐਸਐਸਪੀ ਸੰਦੀਪ ਗੋਇਲ ਨੇ ਦਿੱਤੀ ਅਤੇ ਉਹਨਾਂ ਦੱਸਿਆ ਕਿ ਤੇਰਾਂ ਮਈ ਨੂੰ ਪੁਲਿਸ ਦੁਆਰਾ ਪਚਵੰਜਾ ਗ੍ਰਾਮ ਹੈਰੋਇਨ ਸਮੇਤ ਨਸ਼ਾ ਤਸਕਰ ਔਰਤ ਬਲਵੀਰ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਕੜੀ ਦੇ ਤਹਿਤ ਪੁਲਿਸ ਨੂੰ ਪ੍ਰਾਈਵੇਟ ਮੁਖਬਰ ਤੋਂ ਸੂਚਨਾ ਮਿਲੀ ਕਿ ਹੈਰੋਇਨ ਦੀ ਇੱਕ ਵੱਡੀ ਖੇਪ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਦੇ ਵੜੇਕਾ ਖੇਤਰ ਰਾਹੀਂ ਪਾਕਿਸਤਾਨ ਵਾਲੇ ਪਾਸਿਓਂ ਇੱਥੇ ਪਹੁੰਚਣੀ ਹੈ ਅਤੇ ਭਰੋਸੇਯੋਗ ਇਤਲਾਹ ਦੇ ਚੱਲਦਿਆਂ ਸੀਆਈਏ ਦੀ ਟੀਮ ਨੇ ਸ਼ੁੱਕਰਵਾਰ ਨੂੰ ਦੱਸੇ ਗਏ ਖੇਤਰ ਚੋਂ ਅੱਠ ਕਿਲੋ ਦੋ ਸੌ ਨੱਬੇ ਗ੍ਰਾਮ ਹੈਰੋਇਨ ਅਤੇ ਪੰਦਰਾਂ ਪਾਕਿਸਤਾਨੀ ਜਿੰਦਾ ਕਾਰਤੂਸ ਬਰਾਮਦ ਕਰ ਲਏ ਸਨ।
ਅਸੀਂ ਇੱਕ ਨਾ ਤੇਰਾਂ ਪੰਜ ਨੂੰ ਦੋ ਸੌ ਪਝੱਤਰ ਨੰਬਰ ਐਫ ਆਈ ਆਰ ਦਰਜ ਕੀਤੀ ਸੀ ਸਿਟੀ ਬਰਨਾਲਾ ਦੇ ਵਿੱਚ, ਜਿਸ ਦੇ ਵਿੱਚ ਅਸੀਂ ਅ, ਪਚਵੰਜਾ ਗ੍ਰਾਮ ਹੈਰੋਇਨ ਅਤੇ ਕੁਝ ਗਿਆਰਾਂ ਸੌ ਤੋਂ ਉੱਤੇ ਅ, ਗੋਲੀਆਂ, ਨਸ਼ੀਲੀਆਂ ਗੋਲੀਆਂ ਫੜੀਆਂ ਸੀਗੀਆਂ। ਸਾਡੇ ਜਿਹੜਾ ਸੋਰਸ ਸੀਗਾ, ਰਿਲਾਇਬਲ ਸੋਰਸ ਸੀਗਾ, ਉਹਨੇ ਸਾਨੂੰ ਦੱਸਿਆ ਸੀਗਾ ਕਿ ਅਕ੍ਰੋਸ ਦੀ ਬਾਰਡਰ ਪਾਕਿਸਤਾਨ ਤੋਂ ਕੋਈ ਬੰਦੇ ਆਪਣੇ ਅ, ਦੇਸ਼ ਦੇ ਵਿੱਚ ਪੰਜਾਬ ਅ, ਫਿਰੋਜ਼ਪੁਰ ਦੇ ਬਾਰਡਰ ਰਾਹੀਂ ਹੈਰੋਇਨ ਉਹਨਾਂ ਨੇ, ਮਤਲਬ ਨਸ਼ੀਲੀ ਡਰੱਗ ਹੈਗੀ ਆ, ਉਹ ਸਮਗਲ ਕੀਤੀ ਹੈਗੀ ਆ, ਜਿਸ ਦੀ ਪਹਿਲੀ ਇੰਸਟਾਲਮੈਂਟ ਆ ਚੁੱਕੀ ਹੈ ਤੇ ਡਿਸਟ੍ਰੀਬਿਊਟ ਹੋ ਚੁੱਕੀ ਹੈ। ਅਸੀਂ ਉਸ ਟਿਪ ਆਫ ਤੇ ਇਸ ਲੇਡੀ ਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਵਿੱਚੋਂ ਸਾਨੂੰ ਇਹ ਪਚਵੰਜਾ ਗ੍ਰਾਮ ਹੈਰੋਇਨ ਮਿਲੀ ਸੀ। ਤਾਂ ਸਾਡਾ ਵਿਸ਼ਵਾਸ ਉਸ ਤੇ ਜ਼ਿਆਦਾ ਵੱਧ ਗਿਆ ਸੀ ਕਿਉਂਕਿ ਰਿਕਵਰੀ ਹੋ ਗਈ ਸੀ। ਤਾਂ ਉਸਨੇ ਇਸ ਦੇ ਨਾਲ ਨਾਲ ਇਹ ਵੀ ਦੱਸਿਆ ਸੀਗਾ ਕਿ second installment is coming on this day in that area, specific area ਜਿਹੜੀ ਅਸੀਂ ਅੱਜ ਕੀਤੀ ਹੈ ਬਾੜੇਕੇ ਦੇ ਏਰੀਆ ਦੇ ਵਿੱਚੋਂ। ਬੀਓਪੀ ਬੀਓਪੀ ਹੈਗੀ ਹੈ ਫੈਂਸ ਤੇ, ਜਿਵੇਂ ਮੈਂ ਤੁਹਾਨੂੰ ਆਪ ਨੂੰ ਦੱਸਿਆ ਕਿ ਜਿਹੜਾ ਫੈਂਸ ਹੁੰਦਾ ਉਹਨੂੰ ਮੈਨੇਜ ਕਰਨ ਲਈ ਬੀਐਸਐਫ ਦੀਆਂ ਬਾਰਡਰ ਆਊਟ ਪੋਸਟ ਹੁੰਦੀਆਂ, ਜਿਨ੍ਹਾਂ ਨੂੰ ਬੀਓਪੀ ਕਿਹਾ ਜਾਂਦਾ। ਸੋ ਬਾੜੇਕੇ ਦੇ ਏਰੀਆ ਦੇ ਵਿੱਚ ਸਾਨੂੰ information C and it's a huge area, so ਉੱਥੇ ਵਾਈਲਡ ਗ੍ਰਾਸ ਹੈ, ਉੱਥੇ ਦੂਜੀ ਅ, ਖੇਤੀਬਾੜੀ ਵੀ ਹੁੰਦੀ ਹੈ। So acting on a tip off ਤੇ ਸਾਨੂੰ ਇੱਕ ਸਪੈਸੀਫਿਕ ਪਰ ਰਿਲਾਇਬਲ ਇਨਫੋਰਮੇਸ਼ਨ ਸੀ। ਅੱਜ ਅਸੀਂ ਇੱਕ ਬੀਐਸਐਫ ਨਾਲ ਇਹ ਸਫਲ ਆਪਰੇਸ਼ਨ ਕੀਤਾ, ਜਿਹਦੇ ਵਿੱਚ ਸਾਨੂੰ ਅੱਠ ਪੁਆਇੰਟ ਅੱਠ ਕੇਜੀ ਤੇ ਦੋ ਸੌ ਨੱਬੇ ਗ੍ਰਾਮ ਸਮੇਤ ਜਿਹੜਾ ਬੋਤਲ ਦਾ ਤੇ ਕੈਨੀ ਦਾ, ਜਿਸ ਦੇ ਵਿੱਚ ਵਾਈਟ ਪਰ ਹੈਰੋਇਨ ਮਤਲਬ ਜਾਪਦੀ ਹੈ, suspected to be heroin, which is, is going to be established during uh, the laboratory test ਤੋਂ ਬਾਅਦ ਅਸੀਂ ਤੇ ਪਲੱਸ ਅਸੀਂ ਪੰਦਰਾਂ ਕਾਰਟ੍ਰਿਜਸ ਇਹਦੇ ਵਿੱਚ ਰਿਕਵਰ ਕੀਤੇ ਹੈ। International market the I don't know, but as such ਜੋ ਬਾਜ਼ਾਰ ਦੇ ਵਿੱਚ ਚੱਲਦਾ ਹੁੰਦਾ ਤਾਂ I think it is around four to five crores kilo, so it is around, I think, ਤੁਸੀਂ ਕਰ ਲਓ ਅੱਠ ਇੰਟੂ ਪੰਜ। ਮਤਲਬ this is what uh, the um, international figures as per the, this is not uh, actually ਕੋਈ benchmark ਨਹੀਂ ਹੁੰਦਾ, but uh, newspapers do carry like this ਕਿ ਜੀ it is five crores a kg to uh, because at least we don't sell and ਤੁਹਾਨੂੰ ਮੈਂ ਦੱਸਿਆ ਨਾ ਕਿ it is on a tip off ਕਿ ਇੰਸਟਾਲਮੈਂਟਸ ਹੈਗੀਆਂ, ਕਿ ਅਸੀਂ ਪਹਿਲਾਂ ਇਹਦੇ ਤੇ ਜਿਹੜੀ ਪਹਿਲੀ ਇੰਸਟਾਲਮੈਂਟ ਆਈ ਸੀ ਤੇ ਉਹਦੀ ਡਿਸਟ੍ਰੀਬਿਊਸ਼ਨ ਆਈ ਸੀ, ਉਹਦੀ ਲੜੀ ਦੇ ਵਿੱਚ ਇੱਕ ਲੇਡੀ ਨੂੰ ਆਲਰੇਡੀ ਗ੍ਰਿਫਤਾਰ ਕੀਤਾ ਗਿਆ ਹੈ, ਜਿਹਦੇ ਤੋਂ ਪਚਵੰਜਾ ਗ੍ਰਾਮ ਅਸੀਂ ਹੈਰੋਇਨ ਕੀਤੀ ਸੀ।
ਬਰਨਾਲਾ ਤੋਂ ਬਲਵੰਤ ਸਿੱਧੂ ਦੀ ਰਿਪੋਰਟ, S M Z News.